ਮਿੰਨੀ ਕਹਾਣੀ ਪਿੰਜਰੇ। ਜਾਨਵੀ ਤਿਆਰ ਹੋ ਕੇ ਸਕੂਲ ਜਾਣ ਲੱਗੀ। ਉਸ ਦੀ ਚਾਚੀ ਨੇ ਉਸ ਕੋਲੋਂ ਬੈਗ ਖੋਹ ਕੇ ਕਿਹਾ ਕਿ ਸਕੂਲ ਜਾ ਕੇ ਤੂੰ ਕਿਹੜੀ ਅਫ਼ਸਰ ਬਣਨਾ, ਚੱਲ ਜਲਦੀ ਨਾਲ ਸਫ਼ਾਈ ਕਰ ਤੇ ਭਾਂਡੇ ਮਾਂਜ, ਕੱਪੜੇ ਵੀ ਬਹੁਤ ਮੈਲੇ ਪਏ, ਧੋ ਲੈ। ਮਾਸੂਮ ਜਿਹੀ ਜਾਨਵੀ ਚਾਚੀ ਦਾ ਮੂੰਹ ਦੇਖਦੀ ਰਹਿ ਗਈ। ਓਨੇ ਵਿੱਚ ਉਸ ਨੇ ਜਾਨਵੀ ਦੇ ਜ਼ੋਰ ਦੀ ਚਾਰ-ਪੰਜ ਥੱਪੜ ਲਗਾ ਦਿੱਤੇ। ਉਸ ਨੂੰ ਮਾਂ ਦੀ ਬਹੁਤ ਯਾਦ ਆ ਰਹੀ ਹੈ। ਉਸ ਦੀ ਮਾਂ ਨੇ ਉਸ 'ਤੇ ਕਦੇ ਵੀ ਹੱਥ ਨਹੀਂ ਚੁੱਕਿਆ ਤੇ ਨਾ ਹੀ ਇੰਨੇ ਕੰਮ ਕਰਵਾਏ ਸਨ। ਮਾਂ ਤਾਂ ਹਮੇਸ਼ਾ ਕਹਿੰਦੀ ਸੀ ਕਿ ਮੇਰੀ ਪਿਆਰੀ ਧੀ ਅਫ਼ਸਰ ਬਣੇਗੀ, ਵੱਡੇ ਹੋ ਕੇ ਕੰਮ ਤਾਂ ਕਰਨੇ ਹੀ ਨੇ। ਇਹ ਸਭ ਯਾਦ ਕਰਕੇ ਉਸ ਦਾ ਰੋਣਾ ਹੋਰ ਉੱਚੀ ਹੋ ਗਿਆ। ਚਾਚੀ ਨੇ ਦੋ ਹੋਰ ਥੱਪੜ ਲਗਾ ਦਿੱਤੇ। ਉਹ ਕਹਿਣ ਲੱਗੀ, ਜ਼ਿਆਦਾ ਖੇਖਣ ਨਾ ਕਰ, ਚੁੱਪ ਕਰਕੇ ਕੰਮ ਕਰਨ ਲੱਗ। ਹਰ ਰੋਜ਼ ਉਹ ਇਵੇਂ ਹੀ ਸਾਰਾ ਘਰ ਦਾ ਕੰਮ ਕਰਦੀ। ਉਹ ਚੁੱਪਚਾਪ ਸਾਰੇ ਕੰਮ ਕਰਦੀ ਰਹਿੰਦੀ। ਚਾਚਾ ਜਦੋਂ ਨੌਕਰੀ ਤੋਂ ਵਾਪਸ ਆਉਂਦੇ, ਚਾਚੀ ਕਹਿੰਦੀ, ਮਾਂ-ਬਾਪ ਦੇ ਜਾਣ ਦਾ ਸਦਮਾ ਲੱਗ ਗਿਆ ਹੈ ਸਾਡੀ ਜਾਨਵੀ ਨੂੰ। ਇਹ ਨਾ ਤਾਂ ਸਕੂਲ ਜਾਂਦੀ ਹੈ, ਨਾ ਕੋਈ ਕੰਮ ਕਰਦੀ ਹੈ। ਜਾਨਵੀ ਦੇ ਮਾਂ ਤੇ ਬਾਪ ਦੀਵਾਲੀ ਦੀ ਸ਼ਾਪਿੰਗ ਕਰਨ ਲਈ ਸ਼ਹਿਰ ਗਏ ਸੀ। ਵਾਪਸੀ 'ਤੇ ਉਹਨਾਂ ਦੀ ਕਾਰ ਦੀ ਟੱਕਰ ਨਾਲ ਦੁਰਘਟਨਾ ਹੋ ਗਈ। ਉਹਨਾਂ ਦੀ ਉੱਥੇ ਹੀ ਮੌਤ ਹੋ ਗਈ। ਜਾਨਵੀ ਨੂੰ ਜਦੋਂ ਪਤਾ ਲੱਗਾ, ਉਸ ਦਾ ਰੋ-ਰੋ ਕੇ ਬੁਰਾ ਹਾਲ ਹੋ ਗਿਆ। ਚਾਚੀ ਨੇ ਪਿਆਰ ਨਾਲ ਪਲੋਸਦੇ ਹੋਏ ਕਿਹਾ ਕਿ ਚਾਚੀ ਵੀ ਤਾਂ ਮਾਂ ਜੈਸੀ ਹੈ। ਉਸ ਦੇ ਨਾਮ 20 ਕਿੱਲੇ ਜ਼ਮੀਨ ਸੀ। ਇਸੇ ਕਰਕੇ ਚਾਚੀ ਨੇ ਉਸ ਨੂੰ ਆਪਣੇ ਕੋਲ ਰੱਖ ਲਿਆ, ਨਾਨੀ ਨੂੰ ਨਾਲ ਨਾ ਲਿਜਾਣ ਦਿੱਤਾ। ਜਾਨਵੀ ਤੇ ਉਸ ਦੀ ਚਾਚੀ ਨੇ ਸਾਰੇ ਘਰ ਦਾ ਕੰਮ ਜ਼ਿੰਮੇ ਲਗਾ ਦਿੱਤਾ। ਉਹ ਉਸ 'ਤੇ ਜ਼ੁਲਮ ਵੀ ਕਰਦੀ ਤੇ ਉਹ ਇਹ ਸਭ ਕਿਸੇ ਨੂੰ ਨਹੀਂ ਦੱਸੇਗੀ। 4 ਸਾਲ ਬਾਅਦ ਉਹ ਸਿਆਣੀ ਹੋ ਗਈ। ਉਸ ਨੂੰ ਲੱਗਦਾ ਉਹ ਜਿਵੇਂ ਪਿੰਜਰੇ ਅੰਦਰ ਬੰਦ ਚਿੜੀ ਹੋਵੇ। ਉਹ ਬਾਕੀ ਬੱਚਿਆਂ ਵਾਂਗ ਸਕੂਲ ਜਾਣਾ ਚਾਹੁੰਦੀ ਸੀ। ਉਸ ਕੋਲੋਂ ਜ਼ੁਲਮ ਬਰਦਾਸ਼ਤ ਨਹੀਂ ਹੁੰਦਾ ਸੀ। ਉਹ ਚਾਚੀ ਤੋਂ ਛੁਟਕਾਰਾ ਪਾਉਣ ਲਈ ਕਈ ਤਰਕੀਬਾਂ ਸੋਚਦੀ। ਚਾਚੀ ਹਰ ਸਮੇਂ ਫੋਨ ਕੋਲ ਰੱਖਦੀ। ਅਚਾਨਕ ਇੱਕ ਦਿਨ ਉਸ ਦੀ ਨਜ਼ਰ ਮੰਜੀ 'ਤੇ ਪਏ ਫੋਨ 'ਤੇ ਪਈ। ਉਸ ਨੇ ਜਲਦੀ ਨਾਲ ਨਾਨੀ ਨੂੰ ਫੋਨ ਕਰ ਦਿੱਤਾ। ਉਸੇ ਵੇਲੇ ਉਸ ਦੀ ਚਾਚੀ ਆ ਗਈ ਫੋਨ ਬੰਦ ਕਰਕੇ। ਉਸ ਨੂੰ ਖੂਬ ਕੁੱਟਿਆ, ਤੂੰ ਤਾਂ ਬਾਗੀ ਹੋ ਗਈ ਹੈਂ। ਕੁਝ ਸਮੇਂ ਬਾਅਦ ਨਾਨਾ, ਨਾਨੀ ਤੇ ਮਾਮਾ ਆਏ। ਉਸ ਦੇ ਚਾਚਾ ਵੀ ਆ ਗਏ। ਉਸ ਦੇ ਚਾਚਾ ਨੇ ਪੁੱਛਿਆ, ਕੀ ਗੱਲ, ਬਹੁਤ ਗੁੱਸੇ ਵਿੱਚ ਹੋ? ਉਸ ਦੇ ਮਾਮੇ ਨੇ ਸਾਰੀ ਗੱਲ ਦੱਸੀ। ਚਾਚੀ ਬੋਲੀ, ਮੈਂ ਤਾਂ ਇਸ ਨੂੰ ਬਹੁਤ ਪਿਆਰ ਕਰਦੀ ਹਾਂ। ਉਸ ਦੇ ਮਾਮੇ ਨੇ ਉਸ ਦੇ ਸਰੀਰ 'ਤੇ ਪਏ ਨਿਸ਼ਾਨ ਦਿਖਾਏ। ਇਹ ਹੀ ਤੁਹਾਡਾ ਪਿਆਰ ਹੈ। ਇਹ ਸਭ ਦੇਖ ਕੇ ਉਸ ਦਾ ਚਾਚਾ ਬਹੁਤ ਸ਼ਰਮਿੰਦਾ ਹੋਇਆ। ਉਸ ਨੇ ਪਤਨੀ ਨੂੰ ਕਿਹਾ, ਤੂੰ ਇਸ ਘਰ ਵਿੱਚ ਰਹਿਣ ਦੇ ਕਾਬਲ ਨਹੀਂ। ਮਾਮਾ ਜਾਨਵੀ ਨੂੰ ਆਪਣੇ ਨਾਲ ਲੈ ਗਏ।
ਉਸ ਦਾ ਦਾਖ਼ਲਾ ਸਕੂਲ ਵਿੱਚ ਕਰਵਾ ਦਿੱਤਾ। ਉਸ ਨੂੰ ਐਵੇਂ ਲੱਗਾ ਜਿਵੇਂ ਉਹ ਪਿੰਜਰੇ ਵਿੱਚੋਂ ਆਜ਼ਾਦ ਹੋ ਗਈ ਹੋਵੇ।